ਪੰਜਾਬ ਗੌਰਮੈਂਟ ਨੇ ਬਹੁਤ ਵਧੀਆ ਫੈਸਲਾ ਲਿਆ ਆ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਐਨਰਜੀ ਡਰਿੰਕ ਨੂੰ ਬੈਨ ਕਰਕੇ, ਕਿਉਂਕਿ ਐਨਰਜੀ ਡਰਿੰਕ ਦੇ ਵਿੱਚ ਉੱਦਾਂ ਦੇ ਕੈਮੀਕਲ ਪਾਏ ਜਾਂਦੇ ਨੇ ਜਿਹੜੇ ਕਿ ਖਾਸ ਕਰਕੇ ਬੱਚਿਆਂ ਦੀ ਸਿਹਤ ਵਾਸਤੇ ਬਹੁਤ ਖਤਰਨਾਕ ਨੇ। ਅੱਜ ਦੀ ਡੇਟ ਦੇ ਵਿੱਚ ਜਿਹੜਾ ਯੂਥ ਆ, ਉਹ ਜ਼ਿਆਦਾਤਰ ਐਨਰਜੀ ਡਰਿੰਕ ਦੀ ਵਰਤੋਂ ਕਰਦਾ ਆ। ਪੰਜਾਬ ਦੇ ਸਿਹਤ ਮੰਤਰੀ ਬਲਵੀਰ ਸਿੰਘ ਦੀ ਆ ਵੀਡੀਓ ਸਾਹਮਣੇ ਆਈ, ਤੁਸੀਂ ਵੀ ਇੱਕ ਵਾਰੀ ਵੀਡੀਓ ਇਹਨਾਂ ਦੀ ਜ਼ਰੂਰ ਦੇਖੋ।
ਇਹ ਨਾ ਐਨਰਜੀ ਡਰਿੰਕਸ ਦਾ ਦੇਖੋ, ਪੰਜਾਬ ਜਿਹੜੀ ਸਟੇਟ ਸੀ, ਇਹ ਪਹਿਲੀ ਸਟੇਟ ਸੀ ਜਿਨ੍ਹਾਂ ਨੇ ਹੁੱਕਾਸ ਬੰਦ ਕੀਤੀਆਂ, ਈ ਸਿਗਰਟਸ ਬੰਦ ਕੀਤੀਆਂ। ਹੁਣ ਵੇਪਿੰਗ ਦਾ ਔਰ ਜਿਹੜਾ ਤੁਹਾਡਾ ਐਨਰਜੀ ਡਰਿੰਕਸ ਦਾ ਹੈਗਾ, ਇਹ ਮੈਂ ਬੈਨ ਕਰਤੀਆਂ ਜੀ। ਸਕੂਲਾਂ ਵਿੱਚ ਬੈਨਡ ਹੈ ਅਠਾਰਾਂ ਸਾਲ ਤੱਕ, ਕਿਉਂਕਿ W H O ਦੀਆਂ ਰੈਕਮੈਂਡੇਸ਼ਨਸ ਹੈਗੀਆਂ। ਵੈਸੇ ਇਹ ਜਿਹੜੇ ਸੈਂਟਰਲ ਲਾਅ ਹੁੰਦੇ ਆ ਸਾਰੇ, ਜੋ ਮੇਰੀ ਜੂਰਿਸਡਿਕਸ਼ਨ ਸੀ ਮੈਂ ਕਰਤੀ। ਮੈਂ ਜੇਪੀ ਨੱਡਾ ਜੀ ਨੂੰ ਮਿਲ ਕੇ ਆਇਆ ਕਿ ਉਹਨੂੰ ਕਾਲਜਾਂ ਵਿੱਚ ਵੀ ਬੈਨ ਕਰੋ। ਇਹ ਜਨਰਲੀ ਬੈਨ ਹੋਣੀਆਂ ਚਾਹੀਦੀਆਂ, ਬਟ ਹਰ ਚੀਜ਼ ਕਾਨੂੰਨ ਦੇ ਨਾਲ ਨਹੀਂ ਹੁੰਦੀ ਜੀ। ਜੇ ਪੇਰੈਂਟਸ ਨੂੰ ਔਰ ਟੀਚਰਸ ਨੂੰ, ਪੇਰੈਂਟਸ ਨੂੰ ਕਹਿ ਰਹੇ ਵੀ ਘਰ 'ਚ ਨਾ ਰੱਖੋ, ਟੀਚਰਸ ਨੂੰ ਕਹਿ ਵੀ ਸਕੂਲ ਕਾਲਜਾਂ ਦੇ ਵਿੱਚ ਨਹੀਂ ਰੱਖਣੀ ਹੈ, ਜਿਹੜਾ ਸਟੋਰ ਕਰੇਗਾ ਉਹਦੇ ਤੇ ਐਕਸ਼ਨ ਹੋਏਗਾ। ਸਕੂਲਾਂ ਕਾਲਜਾਂ 'ਚ ਅਵੇਲੇਬਲ ਨਹੀਂ ਹੋਏਗੀ, ਅਵੇਲੇਬਲ ਨਹੀਂ ਹੋਣੀ ਚਾਹੀਦੀ ਇਹ। ਬਟ ਅਲਟੀਮੇਟਲੀ ਲੋਕਾਂ ਨੂੰ ਸਮਝਣਾ ਪਏਗਾ ਕਿ ਇਹ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੈ। ਇਹਦੇ 'ਚ ਕੈਫੀਨ ਬਹੁਤ ਹੈ, ਸ਼ੂਗਰ ਬਹੁਤ ਜ਼ਿਆਦਾ, ਇਹ ਕਾਰਡੀਓਵਾਸਕੂਲਰ ਸਿਸਟਮ, ਬ੍ਰੇਨ ਨੂੰ, ਸਾਰਿਆਂ ਨੂੰ ਨੈਗੇਟਿਵਲੀ ਇਫੈਕਟ ਕਰਦੀ ਆ। ਇਹਦੇ ਨਾਲ ਹਾਈਪਰਟੈਂਸ਼ਨ, ਡਾਇਬੀਟਿਸ ਦੀ ਇੰਸੀਡੈਂਸ ਬਹੁਤ ਵੱਧਦੀ ਆ, ਹਾਰਟ ਅਟੈਕ ਹੋਰ ਜਿਹੜੇ ਯੰਗ ਬੰਦਿਆਂ ਦੇ ਵਿੱਚ ਹੋ ਰਿਹਾ, ਉਹਦੇ ਕੁਝ ਕਾਰਨ ਇਹ ਵੀ ਹੈਗੇ ਉਹਦੇ 'ਚ।